ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਗੁਰਮੀਤ ਕੌਰ ਹੈ, ਮੈਂ ਬਠਿੰਡੇ ਦੀ ਵਾਸੀ ਸੀਗੀ। ਜਿਹੜੀ ਤੁਸੀਂ ਕੱਲ ਨਿਊਜ਼ ਦੇਖ ਰਹੇ ਹੋ, ਇੱਕ ਅਮਨਦੀਪ ਕੌਰ ਜੋ ਥਾਰ ਗੱਡੀ 'ਚ ਚਿੱਟੇ ਸਮੇਤ ਬਰਾਮਦ ਹੋਈ ਹੈਗੀ, 2022 ਦੀ ਮੇਰੇ ਘਰ ਵਾਲੇ ਨਾਲ ਰਹੀ ਜਾਂਦੀ ਸੀਗੀ। ਮੇਰੇ ਦੋਨੋਂ ਬੱਚਿਆਂ ਸਮੇਤ ਸਾਨੂੰ ਘਰੋਂ ਬਾਹਰ ਕੱਢ ਰੱਖਿਆ ਸੀਗਾ। ਮੈਂ ਪ੍ਰਸ਼ਾਸਨ ਨੂੰ ਬਹੁਤ ਕਿਹਾ 2022 ਦੇ ਵਿੱਚ ਵੀ ਆ ਕੇ ਮੈਂ ਧਰਨਾ ਲਾਇਆ ਸੀ ਵੀ ਇਹ ਚਿੱਟਾ ਵੇਚਦੀ ਹੈ, ਇਹ ਚਿੱਟੇ ਦੀ ਆਦੀ ਵੀ ਹੈ ਦੋਨੋਂ ਜਣੇ। ਮੇਰਾ ਘਰ ਵਾਲਾ ਐਂਬੂਲੈਂਸ ਦਾ ਕੰਮ ਕਰਦਾ ਸੀ। ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਮੈਂ ਜਦੋਂ ਬੱਚਿਆਂ ਨਾਲ ਧਰਨਾ ਲਾਇਆ, ਮਰਨ ਤੱਕ ਮਜਬੂਰ ਗਈ, ਪ੍ਰਸ਼ਾਸਨ ਨੇ ਪਰਚਾ ਕੱਟਿਆ, ਫਿਰ ਵੀ ਇਹਨੇ ਕਈ ਅਫਸਰਾਂ ਦੇ ਜਿੰਦੇ ਨਾਲ ਇਹਦੇ ਬਹੁਤ ਵਧੀਆ ਲਿੰਕ ਨੇ, ਉਹਨਾਂ ਦਾ ਸਹਾਰਾ ਲੈ ਕੇ ਆਪਦਾ ਨਾਮ ਇਹਨੇ ਬਾਹਰ ਕਢਾ ਲਿਆ। ਮੈਂ ਉਦੋਂ ਦੀ ਰੁਲੀ ਜਾਂਦੀ ਆ, ਨਾ ਮੇਰੇ ਕੋਲ ਘਰ ਗਾ, ਮੈਂ ਕਿਰਾਇਆ ਦੇ ਧੱਕੇ ਖਾਂਦੀ ਆ ਦੋਵੇਂ ਬੱਚਿਆਂ ਨਾਲ, ਮੈਂ ਕਿੱਥੇ ਜਾਵਾਂ? ਹੁਣ ਵੀ ਪ੍ਰਸ਼ਾਸਨ ਦੇ ਜਿਹੜੇ ਕਈ ਅਧਿਕਾਰੀ ਨੇ ਜਿਨ੍ਹਾਂ ਦਾ ਇਹ ਨਾਮ ਵੀ ਲੈਂਦੀ ਸੀ, ਮੇਰੇ ਕੋਲ ਉਹਨਾਂ ਦੇ ਅਗੇਂਸਟ ਬਹੁਤ ਪ੍ਰੂਫ ਨੇ, ਮੈਨੂੰ ਮਜਬੂਰਨ ਕੱਢਣੇ ਪੈਣਗੇ। ਮੈਂ ਤੁਹਾਨੂੰ ਉਹ ਵੱਡੇ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੀ ਹਾਂ, ਇਹੋ ਜਿਹੇ ਮੁਲਾਜ਼ਮ ਨੂੰ ਤੁਸੀਂ ਸਪੋਰਟ ਨਾ ਕਰੋ। ਇਹਨੇ ਬਹੁਤ ਜਣਿਆਂ ਦੇ ਘਰ ਖਰਾਬ ਕੀਤੇ ਨੇ। ਮੈਨੂੰ ਅੱਜ ਵੀ ਸੋਸ਼ਲ ਮੀਡੀਆ ਤੇ ਕਈ ਮੁੰਡੇ ਫੋਨ ਕਰ ਰਹੇ ਨੇ, ਮੈਸੇਜ ਕਰ ਰਹੇ ਨੇ, ਇਹਨੇ ਸਾਡੇ ਕੋਲ ਵੀ ਬਲੈਕਮੇਲ ਕਰਕੇ ਪੈਸਾ ਲਿੱਤਾ, ਕਿਸੇ ਤੇ 376 ਦੇ ਪਰਚੇ ਪਾਉਂਦੀ ਹੈ, ਕਿਸੇ ਤੇ ਕੁਛ। ਮੈਂ ਬਹੁਤ ਮਿੰਨਤਾਂ ਕੀਤੀਆਂ ਪ੍ਰਸ਼ਾਸਨ ਨੂੰ, ਬਹੁਤ ਕੀਤੀਆਂ, ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ। ਵੱਡੇ ਅਧਿਕਾਰੀਆਂ ਦੇ ਮਿਲੀ ਭੁਗਤ ਹੈਗੀ ਆ। ਮੈਂ ਕਈ ਬਠਿੰਡੇ ਵਾਸੀ ਜਿਹੜੇ ਮੇਨ ਅਹੁਦੇ ਤੇ ਅਫਸਰ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਜਿਹੜਾ ਨਾਕੇ ਤੇ ਇਹਨੂੰ ਪਕੜਿਆ। ਇਹੋ ਜਿਹੇ ਗੰਦੇ ਬੰਦਿਆਂ ਨੂੰ ਜੇਲ੍ਹ 'ਚ ਜਾਣਾ ਚਾਹੀਦਾ। ਭਗਵੰਤ ਮਾਨ ਸਰਕਾਰ ਦਾ ਵੀ ਬਹੁਤ ਸਹਿਯੋਗ ਹੈ, ਜੋ ਕਿੰਨੇ ਹੀ ਚਿੱਟੇ ਦੇ ਲੋਕਾਂ ਨੂੰ ਪਕੜਿਆ ਜਾ ਰਿਹਾ, ਉਹਦੇ ਵਿੱਚ ਕਈ 98% ਮੁਲਾਜ਼ਮ ਸਹੀ ਹੈ, 2% ਮੁਲਾਜ਼ਮ ਚਿੱਟੇ ਦੀ ਆੜ ਵਿੱਚ ਚਿੱਟਾ ਵੇਚਦੇ ਨੇ, ਚਿੱਟੇ ਦੇ ਨਾਲ ਜੋ ਫੜੇ ਜਾਂਦੇ ਨੇ ਉਹਨਾਂ ਦੀ ਸਪੋਰਟ ਕਰਦੇ ਨੇ। ਉਹਨਾਂ ਵਿੱਚੋਂ ਉਹ 2% ਜਿਨ੍ਹਾਂ ਨੂੰ ਮੈਂ ਹੱਥ ਬੰਨ੍ਹ ਕੇ ਤੁਹਾਡੀ ਰਿਕੁਐਸਟ ਕਰ ਰਹੀ ਹਾਂ, ਮੈਨੂੰ ਤੁਹਾਡਾ ਸਾਰਾ ਪਤਾ ਹੈ, ਕਾਲਾ ਚਿੱਟਾ ਮੈਨੂੰ ਖੋਲ੍ਹਣਾ ਨਾ ਪਵੇ, ਇਸ ਕਰਕੇ ਮੈਂ ਕਹਿੰਦੀ ਹਾਂ ਉਹਦੇ ਵਾਸਤੇ ਤੁਸੀਂ ਬਿਲਕੁਲ ਸਪੋਰਟ ਨਾ ਕਰੋ। ਮੈਨੂੰ ਮਜਬੂਰਨ ਕਰਨਾ ਪਊਗਾ। ਬਲਵਿੰਦਰ ਸਿੰਘ ਸੋਨੂ 2022 ਦਾ ਇਸ ਲੇਡੀ ਨਾਲ ਰਹਿ ਰਿਹਾ ਹੈ, ਠੀਕ ਹੈ, ਉਹ ਅੱਜ ਵੀ ਬਾਹਰ ਹੈ। ਮੈਨੂੰ ਮੇਰੇ ਬੱਚਿਆਂ ਨੂੰ ਕੁਝ ਵੀ ਹੋ ਗਿਆ, ਇਹ ਜ਼ਿੰਮੇਵਾਰ ਹੋਣਗੇ। ਇਹ ਇੱਕ ਗੈਂਗਸਟਰ ਹੈ ਜਿਹਦਾ ਮੇਰੇ ਕੋਲ ਵਿਦ ਪ੍ਰੂਫ ਹੈਗੇ ਨੇ, ਉਹ ਤੁਸੀਂ ਮੇਰੇ ਕੋਲ ਲੈ ਸਕਦੇ ਹੋ। ਅਮਨਦੀਪ ਕੌਰ ਜੋ ਕਿ ਤੈਨਾਤ ਮਾਨਸਾ ਡਿਊਟੀ ਸੀ, ਪਰ ਪੁਲਿਸ ਲਾਈਨ ਡਿਊਟੀ ਕਰ ਰਹੀ ਹੈ, ਜਦੋਂ ਕਿ 2022 ਦੀ ਮਾਨਸਾ ਸੀ ਕਿ ਇਹ ਪੁਲਿਸ ਲਾਈਨ ਡਿਊਟੀ ਕਿਵੇਂ ਕਰ ਸਕਦੀ ਹੈ? ਇਹ ਇੱਕ ਡਾਕਟਰ ਦੇ ਨਾਲ ਨਰਸ ਦਾ ਕੰਮ ਕਰ ਰਹੀ ਹੈ, ਹਾਲਾਂਕਿ ਇਹਨੂੰ ਅਲਾਉਡ ਨਹੀਂ। ਇਹਦੇ ਕੋਲ ਪ੍ਰੂਫ ਕਰੋ, ਇਹਨੇ ਨਰਸ ਦਾ ਕੋਰਸ ਕੀਤਾ ਹੋਇਆ ਹੈ, ਇਹਨੇ ਨਰਸ ਦਾ ਕੋਰਸ ਨਹੀਂ ਕੀਤਾ। ਏਸੀ ਥੱਲੇ ਬਹਿ ਕੇ ਡਿਊਟੀ ਕਰਦੀ ਹੈ, ਥਾਰ ਗੱਡੀ ਹੈ, ਵਰਨਾ ਗੱਡੀ ਹੈ, ਬੁਲਟ ਹੈ, ਆਦਰਸ਼ ਨਗਰ 'ਚ 500 ਗਜ਼ ਦਾ ਮਕਾਨ ਹੈ ਇਹਦੇ ਕੋਲ, ਠੀਕ ਹੈ, ਪਲਾਟ ਗ੍ਰੀਨ ਦੇ ਵਿੱਚ 2 ਕਰੋੜ ਦੀ ਕੋਠੀ ਹੈ। ਕਿੱਥੋਂ ਆਇਆ ਪੈਸਾ? ਉਹ ਰੋਲੈਕਸ ਦੀ ਘੜੀ, ਕੋਈ ਆਮ ਨਹੀਂ ਪਾ ਸਕਦਾ। ਲੱਖ ਰੁਪਏ ਦੀ ਘੜੀ ਇਹਦੇ ਗੁੱਟ ਤੇ ਬੰਨ੍ਹੀ ਹੁੰਦੀ ਹੈ, 15,000 ਦਾ ਸੂਟ ਇਹਦੇ ਤਨ ਤੇ ਪਾਇਆ ਹੁੰਦਾ ਹੈ। ਕਿੱਥੋਂ ਆ ਰਿਹਾ ਪੈਸਾ? ਕਿਉਂ ਪ੍ਰਸ਼ਾਸਨ ਨਹੀਂ ਇਹ ਬੰਦੇ ਨੂੰ ਹੱਥ ਪਾਉਂਦੀ? ਮੈਨੂੰ 2022 ਦੀ ਰੌਲਾ ਪਾਉਂਦੀ ਸੀ। ਪਹਿਲਾਂ ਵੀ ਇਹਨਾਂ ਤੇ ਕੇਸ, ਮੇਰੇ ਘਰੋਂ ਇਹ ਨੰਗੇ ਹੱਥੀਂ ਦੋਨੋਂ ਜਣੇ ਫੜੇ ਗਏ ਆ, ਚਿੱਟਾ ਵੀ ਬਰਾਮਦ ਹੋਇਆ, ਪਰ ਕਈ ਉੱਚ ਅਧਿਕਾਰੀਆਂ ਨੇ ਮੇਰੀ ਸੁਣੀ ਨਹੀਂ, ਇਨਕੁਆਇਰੀ 'ਚ ਉਹਨੂੰ ਬਾਹਰ ਕੱਢਿਆ। ਹੁਣ ਮੈਂ ਐ ਨਹੀਂ ਹੋਣ ਦਾਂਗੀ। ਜਿੰਨਾ ਤੱਕ ਇਹਦੇ ਘਰ ਤੇ ਬਲਡੋਜ਼ਰ ਨਹੀਂ ਫੇਰਿਆ ਜਾਂਦਾ, ਮੈਂ ਸ਼ਾਂਤ ਨਹੀਂ ਰਹੂੰਗੀ। ਦੂਜੇ ਲੋਕਾਂ ਦੇ ਘਰਾਂ 'ਤੇ ਤੁਸੀਂ ਬਲਡੋਜ਼ਰ ਫੇਰਦੇ ਹੋ, ਇਹ ਪੁਲਿਸ ਵਾਲੀ ਦੇ ਕਿਉਂ ਨਹੀਂ? ਇੰਨੀ ਹਿੰਮਤ ਹੈ ਨਾ ਪ੍ਰਸ਼ਾਸਨ 'ਚ, ਸਰਕਾਰ 'ਚ, ਇਹ ਜਿਹੇ ਮੁਲਾਜ਼ਮਾਂ ਨੂੰ ਕਾਬੂ ਕਰੋ, ਇਹ ਜਿਹੇ ਵੱਡੇ ਲੋਕਾਂ ਨੂੰ। ਇਹਦਾ ਰਿਮਾਂਡ ਲਿੱਤਾ ਗਿਆ, ਇਹਦੇ ਕੋਲ ਬਹੁਤ ਖੁਲਾਸੇ ਹੋਣਗੇ, ਇਹਦੇ ਫੋਨ 'ਚ ਬਹੁਤ ਜਾਣਕਾਰੀਆਂ ਨੇ, ਤੁਸੀਂ ਪ੍ਰਾਪਤ ਕਰੋ। ਇਹਦੇ ਕੋਲ ਇੰਨਾ ਕਿੱਥੋਂ ਪ੍ਰਾਪਰਟੀ ਆਈ? ਇੱਕ ਕਿਸਾਨ ਚੌਕ ਦੇ ਕੋਲ ਨਵੀਂ ਕਲੋਨੀ ਹੈ, ਉੱਥੇ ਪਲਾਟ ਇਹਨੇ ਲਿੱਤਾ ਗਾ। ਉਹ ਪਲਾਟ ਕਿੱਥੋਂ ਆਇਆ? 3 ਮਹੀਨੇ ਹੋ ਗਏ। ਸਕੂਟਰੀ, ਬੁਲਟ, ਵਰਨਾ ਗੱਡੀ, ਇੱਕ ਆਡੀ ਗੱਡੀ। ਮੇਰੇ ਨਾਲ ਪ੍ਰਸ਼ਾਸਨ ਦੇ ਅਧਿਕਾਰੀ, ਉਹ ਵੀ ਇਮਾਨਦਾਰ ਭੇਜੋ, ਸਾਰੀ ਜਾਂਚ ਪੜਤਾਲ ਕਰੋ। ਇੱਕ ਕਾਂਸਟੇਬਲ, ਇੰਨੀਆਂ ਕਾਂਸਟੇਬਲਾਂ ਦੇਖਦੀ ਹਾਂ ਮੈਂ, ਧੁੱਪ 'ਚ ਡਿਊਟੀ ਕਰਦੀਆਂ ਨੇ, ਮੁਲਾਜ਼ਮ ਡਿਊਟੀ ਕਰਦੇ ਨੇ, ਉਹਨਾਂ ਕੋਲ ਸਕੂਟਰੀ ਤੱਕ ਨਹੀਂ ਜੁੜਦੀ। ਇਹ ਇੱਕ ਮੁਲਾਜ਼ਮ ਜੋ ਜਦੋਂ ਵੇਖੋ ਮੈਡੀਕਲ ਰੈਸਟ, ਮੈਡੀਕਲ ਰੈਸਟ। ਇਹ ਜੇ ਐਡੀ ਬਿਮਾਰ ਹੈ, ਘਰੇ ਕਿਉਂ ਨਹੀਂ ਬਹਿੰਦੀ? ਕਿਉਂ ਸਰਕਾਰ ਕੋਲ ਪੈਸਾ ਖਾ ਰਹੀ ਹੈ? ਪੈਸਾ ਮਾਨਸਾ ਡਿਊਟੀ ਕਰਕੇ ਉੱਥੋਂ ਪਵਾ ਰਹੀ ਹੈ, ਡਿਊਟੀ ਕਰ ਰਹੀ ਹੈ ਏਸੀ ਥੱਲੇ ਬਹਿ ਕੇ ਡਾਕਟਰਾਂ ਨਾਲ, ਜੋ ਕਿ ਇਹਨੇ ਨਰਸ ਦਾ ਕੋਰਸ ਨਹੀਂ ਕੀਤਾ। ਇਹਨੂੰ ਕਿੰਨੇ ਅਲਾਊਡ ਦਿੱਤਾ, ਕਿੰਨੇ ਅਧਿਕਾਰ ਦਿੱਤਾ? ਇਹ ਵੱਡੇ ਅਫਸਰਾਂ ਦੀ ਮਿਲੀ ਭਗਤ ਹੈ ਜੋ ਪ੍ਰਸ਼ਾਸਨ, ਮੈਂ ਤੁਹਾਨੂੰ ਦੱਸ ਰਹੀ ਹਾਂ।
ਕਿਹਦੀ ਸਪੋਰਟ ਲੱਗਦੀ ਹੈ ਤੁਹਾਨੂੰ?
ਸਪੋਰਟ ਲੱਗਦੀ, ਤਿੰਨ ਚਾਰ ਮੁਲਾਜ਼ਮ ਨੇ, ਵੱਡੇ ਅਧਿਕਾਰੀ ਨੇ, ਜਿਨ੍ਹਾਂ ਕੋਲ, ਮੈਨੂੰ ਕੋਈ ਡਰ ਨਹੀਂ ਕਿਸੇ ਦਾ, ਜਿਨ੍ਹਾਂ ਨਾਲ ਇਹ ਰਾਤਾਂ ਕੱਟ ਕੇ ਆਈ ਹੈ। ਮੇਰੇ ਕੋਲ ਪ੍ਰੂਫ ਨੇ, ਵਿਦ ਪ੍ਰੂਫ। ਜਦੋਂ ਟਾਈਮ ਆਊਗਾ, ਮੈਂ ਉਸ ਵੱਡੇ SSP ਦੇ ਰੈਂਕ ਦੇ ਬੰਦੇ ਨੇ, ਠੀਕ ਹੈ ਨਾ, SSP ਦੇ ਰੈਂਕ, ਨਾਮ ਦੱਸੂੰਗੀ, ਨਾਮ ਵੀ ਦੱਸੂੰਗੀ ਮੈਂ। ਮੈਂ ਕਿਹਾ ਉਹਨਾਂ ਦੇ ਨਾਲ ਰਾਤਾਂ ਕੱਟ ਕੇ ਆਈ ਹੈ। ਮੈਂ ਤੁਹਾਨੂੰ ਚੇਤਾਵਨੀ ਕਰਦੀ ਹਾਂ, ਜੇ ਮੈਨੂੰ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ, ਤੁਸੀਂ ਇਹ ਜਿਹੇ ਗੰਦੇ ਬੰਦਿਆਂ ਨੂੰ ਬਚਾਇਆ, ਤੇ ਮੈਂ ਆਪਦੇ ਆਪ ਨੂੰ ਇੱਥੇ ਹੀ ਬਹਿ ਕੇ ਬੱਚਿਆਂ ਸਮੇਤ ਖਤਮ ਕਰੂੰਗੀ। ਉਹਦਾ ਜ਼ਿੰਮੇਵਾਰ ਉਹ ਪ੍ਰਸ਼ਾਸਨ ਹੋਏਗਾ। ਮੈਂ ਲਿਖ ਕੇ ਜਾਊਂਗੀ ਉਹਨਾਂ ਦੇ ਵਿਦ ਪ੍ਰੂਫ। ਤੇ ਮੈਂ ਤੁਹਾਨੂੰ ਹੱਥ ਜੋੜ ਕੇ ਕਹਿੰਨੀ ਆ, ਜਿਹੜੇ ਵੱਡੇ ਅਧਿਕਾਰੀ ਤੁਹਾਡੇ ਨਾਲ ਰਾਤਾਂ ਕੱਟੀਆਂ ਹੋਈਆਂ ਨੇ, ਠੀਕ ਹੈ, ਤੁਹਾਡੀਆਂ ਚੈਟਾਂ, ਤੁਹਾਡੇ ਫੋਟੋਆਂ, ਸਕਰੀਨਸ਼ਾਟ ਸਭ ਕੁਝ ਮੇਰੇ ਕੋਲ ਨੇ। ਮੈਨੂੰ ਤੁਹਾਡੇ ਕਹਿਣ ਤੇ ਕੋਈ ਵੀ ਗੱਲਬਾਤ ਹੋ ਗਈ ਮੇਰੇ ਦੋਵਾਂ ਧੀਆਂ ਨੂੰ, ਜ਼ਿੰਮੇਵਾਰ ਤੁਸੀਂ ਹੋਗੇ। ਅੱਜ ਅਸੀਂ ਸੜਕਾਂ ਤੇ ਰਹਿ ਰਹੇ ਹਾਂ। 2022 ਦੇ ਮੈਨੂੰ ਘਰੋਂ ਕੱਢਿਆ, ਮੇਰੇ ਕੋਲ ਥਾਂ ਨਹੀਂ ਗਾ ਰਹਿਣ ਨੂੰ, ਮੈਂ ਧੱਕੇ ਖਾਂਦੀ ਫਿਰਦੀ ਹਾਂ। ਇਹ ਸਾਰੀ ਪ੍ਰਾਪਰਟੀ ਇਹਨੇ ਬਣਾ ਰੱਖੀ ਹੈ, ਕਿੱਥੋਂ ਬਣਾਈ ਹੈ? ਮੈਂ SSP ਦਾ, ਬਠਿੰਡਾ SSP ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨਨੇ ਨਿਆਂ ਕੀਤਾ, ਇਹ ਜਿਹੀ ਲੇਡੀਜ਼ ਨੂੰ ਫੜਿਆ। ਹੋਰ ਵੀ ਕਈ ਜਿਹੜੇ ਇਹ ਜਿਹੇ ਕੰਮ ਕਰਦੇ ਨੇ ਮੁਲਾਜ਼ਮ ਦੀ ਆੜ ਵਿੱਚ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ, ਬੰਦ ਕਰ ਦਿਓ। ਹੁਣ ਸਰਕਾਰ ਬਹੁਤ ਜ਼ਿਆਦਾ ਜਾਗਰੂਕ ਹੋ ਗਈ ਹੈ ਤੇ ਤੁਸੀਂ ਬਚ ਜਾਓ ਜਿੰਨਾ ਬਚਿਆ ਜਾ ਸਕਦਾ ਗਾ।
ਤੇ ਮੈਂ ਤੁਹਾਨੂੰ ਖੁੱਲਾ ਚੈਲੰਜ ਵੀ ਕਰ ਰਹੀ ਹਾਂ ਤੇ ਖੁੱਲੀ ਰਿਕਵੈਸਟ ਵੀ ਕਰ ਰਹੀ ਹਾਂ, ਜਿਹੜੇ ਅਫਸਰ ਇਹਨਾਂ ਸਹਿਯੋਗ ਕਰ ਰਹੇ ਨੇ, ਮੈਂ ਰਿਕਵੈਸਟ ਕਰਦੀ ਹਾਂ, ਬਹੁਤ ਤੁਸੀਂ ਲੋਕਾਂ ਦੇ ਨਾਲ ਘਰ ਖਰਾਬ ਕਰਤੇ, ਹੁਣ ਨਾ ਕਰੋ। ਤੁਹਾਡੇ ਅੱਗੇ ਬੇਨਤੀ ਹੈ, ਛੱਡ ਦਿਓ, ਇਹੋ ਜਿਹੇ ਬੰਦਿਆਂ ਤੋਂ ਦੂਰ ਰਹੋ, ਆਪਦਾ ਵੀ ਘਰ ਵਸਾਓ ਤੇ ਦੂਜਿਆਂ ਦਾ ਵੀ ਵਸਣ ਦਿਓ।
SSP ਨੂੰ ਮਿਲਣ ਆਏ, SSP ਮੈਨੂੰ ਮਿਲਣ ਆਏ ਹੋ, ਤੁਸੀਂ ਕੋਈ ਸ਼ਿਕਾਇਤ ਦੇਣ ਆਏ ਹੋ?
SSP madam ਨੂੰ ਮੈਂ ਬੇਨਤੀ ਕਰਨਾ ਚਾਹੁੰਦੀ ਹਾਂ, ਦੂਜਿਆਂ ਦੇ ਘਰ ਢਾਏ ਨਾ ਬਲਡੋਜ਼ਰ, ਜਿਹੜੇ ਚਿੱਟਾ ਵੇਚਦੇ ਸੀਗੇ, ਇਹਦੇ ਘਰ ਵੀ ਢਾਇਆ ਜਾਵੇ ਬਲਡੋਜ਼ਰ, ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ ਇਸ ਲੇਡੀਜ਼ ਦੇ। ਬਹੁਤ ਖੁਲਾਸੇ ਹੋਣਗੇ। ਰਿਮਾਂਡ ਮਿਲਿਆ ਜੱਜ ਸਾਹਿਬ ਕੋਲੋਂ, ਰਿਮਾਂਡ ਨਾਲ ਚੰਗੀ ਤਰ੍ਹਾਂ ਤਸੱਲੀ, ਬਲਵਿੰਦਰ ਸਿੰਘ ਨੂੰ ਕਾਬੂ ਕਰੋ। ਬਹੁਤ ਵੱਡੇ ਅਧਿਕਾਰੀਆਂ ਦੇ ਵੀ ਨਾਮ ਨਿਕਲਣਗੇ ਤੇ ਵੱਡੇ ਵੱਡੇ ਗੈਂਗਸਟਰਾਂ ਦੇ ਵੀ, ਤੇ ਜੋ ਨਸ਼ਾ ਤਸਕਰ ਨੇ। ਇਹ ਫਾਜ਼ਿਲਕਾ ਤੋਂ ਨਸ਼ਾ ਲੈ ਕੇ ਆਂਦੀ ਹੈ। 4 ਤਰੀਕ ਨੂੰ ਇਹਦੇ ਕੋਲ 1 ਕਿਲੋ 300 ਗ੍ਰਾਮ ਨਸ਼ਾ ਸੀਗਾ, ਚਿੱਟਾ ਸੀਗਾ। ਕਿਸਾਨ ਚੌਕ ਤੇ ਵੀਡੀਓ ਹੈ ਸਦਰ ਥਾਣਾ ਦੇ ਵਿੱਚ ਪ੍ਰੈਜ਼ੈਂਟ। ਦੋਨੇ ਵਰਨਾ ਗੱਡੀ ਤੇ ਸੀ, ਦਿੱਲੀ ਨੰਬਰ ਸੀ, ਠੀਕ ਹੈ ਜੀ। ਗੱਡੀ ਦੇ ਪਿਛਲੇ ਪਾਸੇ ਸੀਗਾ, ਫਿਰੋਜ਼ਪੁਰ ਤੋਂ ਲੈ ਕੇ ਆਏ ਸੀ। ਪ੍ਰਸ਼ਾਸਨ ਨੇ ਰੋਕਿਆ ਵੀ, ਮੁਲਾਜ਼ਮਾਂ ਨੇ ਰੋਕਿਆ, ਇਹਨੇ ਗੱਡੀ ਨੂੰ ਹੱਥ ਨਹੀਂ ਲਾਣ ਦਿੱਤਾ। ਕਹਿੰਦੀ, ਮੈਂ ਗੱਡੀ ਨੂੰ ਹੱਥ ਨਹੀਂ ਲਾਣ ਦੇਣਾ, ਮੈਂ ਵੀ ਮੁਲਾਜ਼ਮ ਆ ਉੱਥੇ, ਕਿਉਂਕਿ ਲੇਡੀਜ਼ ਮੁਲਾਜ਼ਮ ਨਹੀਂ ਸੀ ਮੌਕੇ ਤੇ, ਤੇ ਉੱਥੇ ਜੋ ਉਹਨਾਂ ਦਾ ਮੁਲਾਜ਼ਮਾਂ ਦਾ ਬੰਦਿਆਂ ਦਾ ਜ਼ੋਰ ਨਹੀਂ ਚੱਲਿਆ, ਕਿਉਂਕਿ ਇਹਦਾ ਕੰਮ ਹੀ ਹੈ, ਇਹ ਐਲੀਗੇਸ਼ਨ ਲਾ ਦਿੰਦੀ ਹੈ ਵੀ ਮੇਰੇ ਤੇ ਹੱਥ ਪਾਇਆ, ਇਸ ਕਰਕੇ ਗੱਡੀ ਭਜਾ ਕੇ। ਉਹ ਵੀਡੀਓ ਸਦਰ ਥਾਣੇ 'ਚ 4 ਤਰੀਕ ਨੂੰ। ਇਹ ਫਾਜ਼ਿਲਕਾ ਤੋਂ ਲੋਕੇਸ਼ਨ ਚੈੱਕ ਕਰੋ, ਫਾਜ਼ਿਲਕਾ ਤੋਂ 1 ਕਿਲੋ 300 ਗ੍ਰਾਮ ਹੀਰੋਇਨ ਲੈ ਕੇ ਆਈ ਹੈ 7:15 ਵਜੇ।
ਮਾਨ ਸਰਕਾਰ ਦਾ ਕਿਸ ਤਰ੍ਹਾਂ ਲੱਗਦਾ?
ਤੁਹਾਡਾ ਨਾਮ ਲੈ ਕੇ ਕੱਲ ਵੀ ਕਹਿ ਰਹੀ ਸੀ ਮੈਨੂੰ ਬਚਾ ਲੈਣਗੇ, ਇਹੋ ਜਿਹੇ ਬੰਦੇ ਨੂੰ ਛੱਡ ਦੋ, ਦੂਰ ਹੋ ਜਾਓ, ਮੇਰਾ ਨਹੀਂ ਘਰ ਵਸਣ ਦਿੱਤਾਗਾ, ਤੁਹਾਡਾ ਵੀ ਘਰ ਉਜਾੜ ਦੂਗੀ। ਉਹਨਾਂ ਨੂੰ ਵੀ ਪਤਾ ਹੈ, ਬਲੈਕਮੇਲ ਹੀ ਕਰਦੀ ਰਹੀ ਹੈ।
ਤੁਹਾਡੇ ਕੋਲ ਪ੍ਰੂਫ ਹੈਗੇ ਆ ਸਾਰੇ, ਹਨਾ? ਸਾਰੇ।
ਹਾਂਜੀ।
ਤੁਸੀਂ ਉਹਨਾਂ ਦੇ ਨਾਮ ਲੈ ਦਿਓ।
ਨਾਮ ਨਹੀਂ, ਐਵੇਂ ਆਪਾਂ ਨਾਮ ਨਹੀਂ ਲੈਣਾ ਨਾ।
ਪ੍ਰੂਫ ਪੇਸ਼ ਕਰ ਦਿਓ ਫਿਰ।
ਫਿਰ ਕਰਾਂਗੇ ਜਦੋਂ ਵਕਤ। ਮੇਰੀ ਜਦੋਂ ਸੁਣਵਾਈ ਨਹੀਂ ਕੀਤੀ ਗਈ, ਇਹਦੇ ਘਰ ਤੇ ਬਲਡੋਜ਼ਰ ਫੇਰਿਆ ਜਾਵੇ, ਮੈਨੂੰ ਮੇਰਾ ਘਰ ਦਵਾਇਆ ਜਾਵੇ। ਮੈਂ ਕਿਰਾਇਆਂ ਤੇ ਧੱਕੇ ਖਾਂਦੀ ਫਿਰਦੀ ਆ। ਮੇਰਾ ਘਰ ਸੀਗਾ, ਦੋ ਗੱਡੀਆਂ ਸੀ, ਵੇਚ ਕੇ ਬਲਵਿੰਦਰ ਸਿੰਘ ਨੇ ਅਮਨਦੀਪ ਦੇ ਨਾਮ ਕਰਾਤੀਆਂ। ਟੋਟਲ ਅਮਨਦੀਪ ਕੋਲ ਛੇ ਗੱਡੀਆਂ ਨੇ, ਦੋ ਇਨੋਵਾ, ਆਡੀ, ਵਰਨਾ, ਥਾਰ, ਬੁਲਟ ਸਕੂਟਰੀ, ਰੋਲੈਕਸ ਦੀਆਂ ਘੜੀਆਂ, ਸੋਨਾ ਚਾਂਦੀ, ਠੀਕ ਹੈ। ਮੈਂ ਲੋਨ ਤੇ ਕਰ ਲਿਆ ਸੀ। ਇਹ ਚਿੱਟੇ ਤੋਂ ਬਣਾਇਆ। ਤੁਸੀਂ ਆਪ ਸਿਆਣੇ ਹੋ, ਇੰਨੇ ਮੁਲਾਜ਼ਮ ਨੇ, ਕਾਂਸਟੇਬਲਾਂ ਦੀ ਰੈਕ 'ਚ ਡਿਊਟੀ ਕਰਦੇ ਨੇ, ਠੀਕ ਹੈ, ਧੁੱਪੇ ਬੈਠੇ ਹੁੰਦੇ ਨੇ, ਉਹਨਾਂ ਕੋਲ ਤਾਂ ਅੱਜ ਤੱਕ ਲੋਨ ਦੇ ਕਿਸ਼ਤਾਂ ਹੀ ਨਹੀਂ ਭਰੀਆਂ ਗਈਆਂ। ਇਹ ਜੋ 2-2 ਕਰੋੜ ਦੇ ਕੋਠੇ ਕਿੱਥੋਂ ਲੈ ਸਕਦਾਗਾ? ਕਦੀ ਤਾਂ ਕਿੰਨੂੰ ਬਲੈਕਮੇਲ ਕਰਦੀ ਹੈ, ਕਦੀ ਕਿੰਨੂੰ ਬਲੈਕ। ਇਹਦਾ ਧੰਦਾ ਹੈ ਇਹ। ਬਲਵਿੰਦਰ ਸਿੰਘ ਨਾਲ ਮਿਲਿਆ ਹੋਇਆ ਉਹਨੂੰ। ਬਲਵਿੰਦਰ ਸਿੰਘ ਨੂੰ ਅਰੈਸਟ ਕਰੋ ਜਿਵੇਂ ਮਰਜ਼ੀ। ਮੈਨੂੰ ਕੁਝ ਵੀ ਕਰ ਸਕਦਾ ਬਲਵਿੰਦਰ ਸਿੰਘ ਮੇਰੇ ਬੱਚੇ ਨਾਲ। ਉਹ ਖੁੱਲਾ ਚੈਲੰਜ ਕਰਦਾ, ਤੇਰੇ ਲੱਤਾਂ ਤੋੜਾਂਗਾ।
ਰਿਮਾਂਡ ਸਿਰਫ ਇੱਕ ਦਿਨ ਦਾ ਹੀ ਦਿੱਤਾ ਕਹਿੰਦੇ, ਰਿਮਾਂਡ ਸਿਰਫ ਇੱਕ
ਇੱਕ ਦਿਨ ਦਾ ਰਿਮਾਂਡ ਨਹੀਂ ਦੇਣਾ ਚਾਹੀਦਾ ਸੀ ਨਾ। ਜੇ ਦੇ ਵੀ ਦਿੱਤਾ ਜੱਜ ਨੇ, ਇੱਕ ਦਿਨ ਚ ਕੀ, ਘੰਟੇ ਚ ਪੁਲਿਸ ਬਹੁਤ ਕੁਝ ਸਾਬਤ ਕਰ ਸਕਦੀ ਹੈ।
ਕਹਿੰਦੇ ਵੀ ਇਹ ਤੁਸੀਂ ਚਿੱਟਾ ਵੇਚਦੇ ਵੀ, ਖਾਂਦੇ ਵੀ ਹੈ।
ਚਿੱਟਾ ਲਾਂਦੇ ਵੀ ਹੈ। ਮੈਂ ਉਦੋਂ ਵੀ ਬਹੁਤ, 2022 ਚ ਵੀ ਬਹੁਤ ਕਿਹਾ ਸੀ।
ਹੋਇਆ, ਉਹਦੇ ਵਿੱਚ ਕਹਿੰਦੇ ਵੀ ਨੈਗੇਟਿਵ ਆਇਆ, ਆਇਆ ਨਹੀਂ।
ਨਹੀਂ ਜੀ ਨਹੀਂ, ਮਿਲੀ ਭਗਤ ਹੈ ਜੀ। ਸਰਕਾਰੀ ਮੁਲਾਜ਼ਮ ਜੀ, ਸਰਕਾਰੀ ਮੁਲਾਜ਼ਮ ਦੀ ਕਰਦਾ, ਮੈਨੂੰ ਕਿਸੇ ਦਾ ਕੋਈ ਡਰ ਨਹੀਂ। ਸਰਕਾਰੀ ਹੀ ਸਰਕਾਰੀ ਦੀ ਸਪੋਰਟ ਕਰਦਾ। ਰਿਪੋਰਟਾਂ ਬਦਲਤੀਆਂ ਹੋਣਗੀਆਂ, ਆਪਾਂ ਨਾਲ ਰਹਿੰਦੇ ਆ।
ਲਾਂਦੀ, ਚਿੱਟਾ ਲਾਂਦੀ ਵੀ ਹੈ, ਚਿੱਟਾ ਵੇਚਦੀ ਵੀ ਹੈ, ਇਹਦਾ ਕੰਮ ਹੀ ਹੈ ਜੀ।
ਤੁਸੀਂ ਬਲਵਿੰਦਰ ਸਿੰਘ ਦਾ ਨਾਮ ਲੈ ਰਹੇ ਹੋ, ਉਹਦੇ ਖਿਲਾਫ ਵੀ ਪ੍ਰੂਫ ਹੈ ਕੋਈ?
ਹਾਂਜੀ, ਉਹਦੇ ਖਿਲਾਫ ਵੀ ਸਾਰਾ ਕੁਝ ਹੀ ਹੈ ਮੇਰੇ ਕੋਲ। ਗੈਂਗਸਟਰ ਹੈ, ਇੰਨੇ ਇੰਨੇ ਪ੍ਰੂਫ ਹੈ, ਦੋ ਨਜਾਇਜ਼ ਅਸਲੇ, ਠੀਕ ਹੈ। ਹੁਣ ਵੀ ਨਿੱਕੀਆਂ ਪੁੜੀਆਂ ਬਣਾ ਕੇ ਇਹਨੇ ਸਟਿੱਕਰ ਲਾਏ ਹੋਏ ਸੀ ਗੱਡੀ ਦੇ ਉੱਤੇ ਪੰਜਾਬ ਪੁਲਿਸ, ਇਸ ਕਰਕੇ ਇਹਦੀ ਗੱਡੀ ਨੂੰ ਕੋਈ ਹੱਥ ਨਹੀਂ ਲਾਂਦਾ ਸੀਗਾ। ਇਹ ਲੈ ਕੇ ਆਂਦੀ ਸੀ, ਬਲਵਿੰਦਰ ਸਿੰਘ ਸਪਲਾਈ ਕਰਦਾ ਸੀ ਅੱਗੇ। ਉਹਨੂੰ ਜ਼ਰੂਰ ਫੜਿਆ ਜਾਵੇ, ਬਹੁਤ ਖੁਲਾਸੇ ਹੋਣਗੇ। ਪਹਿਲਾਂ ਵੀ ਲਵਜੂ ਤੱਕ ਦੇ ਚੱਟਾ ਲੈ ਕੇ ਆਉਂਗੀ ਮੈਂ। ਇਸ ਕੁੜੀ ਦੀ ਜਾਂਚ ਪੜਤਾਲ ਕੀਤੀ ਜਾਵੇ, ਜਿਹੜੀ ਇਹਨੇ ਪ੍ਰਾਪਰਟੀ ਬਣਾਈ ਹੈ, ਉਸ ਪ੍ਰਾਪਰਟੀ ਤੇ ਜਾ ਕੇ ਬੁਲਡੋਜ਼ਰ। ਗਰੀਬਾਂ ਦੇ ਘਰ ਢਾਂਦੇ ਹੋ, ਗਰੀਬਾਂ ਦੇ ਘਰ ਢਾਏ ਨਾ ਵੀ ਚਿੱਟਾ ਵੇਚਦੇ ਆ। ਫਿਰ ਇਹ ਮੁਲਾਜ਼ਮ, ਇਹਦਾ ਮਤਲਬ ਇਹ ਨਹੀਂਗਾ ਵੀ ਇਹ ਬਾਜੂਗੀ। ਇਹਦੇ ਘਰ ਤੇ ਬੁਲਡੋਜ਼ਰ ਫੇਰਿਆ ਜਾਵੇ। ਮੇਰਾ ਘਰ ਨਹੀਂਗਾ, ਮੇਰਾ ਘਰ ਪੱਟ ਕੇ ਇਹਨੇ ਘਰ ਬਣਾਇਆ। ਮੈਂ ਮੰਗ ਕਰਦੀ ਆ ਸੀਐਮ ਭਗਵੰਤ ਮਾਨ ਜੀ, ਆ ਦੋ ਬੱਚਿਆਂ ਤੇ ਤਰਸ ਖਾਓ। ਇੰਨੇ ਨਸ਼ਾ ਵੇਚ ਕੇ ਘਰ ਬਣਾਇਆ ਹੈ, ਇਹਦੇ ਘਰ ਤੇ ਬੁਲਡੋਜ਼ਰ ਫੇਰਿਆ ਜਾਵੇ ਹਰ ਹਾਲਤ ਤੇ, ਬਚਣੀ ਨਹੀਂ ਚਾਹੀਦੀਗੀ। ਤੁਹਾਡਾ ਸਾਰਿਆਂ ਦਾ, ਬਠਿੰਡਾ ਵਾਸੀ ਜਿਹੜੇ ਵੀ ਮੁਲਾਜ਼ਮ ਨੇ, ਜਿਨ੍ਹਾਂ ਨੇ ਇਹਨੂੰ ਰੰਗੇ ਹੱਥੀਂ ਫੜਿਆ, ਬਹੁਤ ਬਹੁਤ ਧੰਨਵਾਦ।
ਕਿੰਨੇ ਘਰ ਹੈ ਤੇ ਕਿੱਥੇ ਕਿੱਥੇ ਹੈ?
ਇਹਦਾ ਜੀ ਆਦਰਸ਼ ਨਗਰ 500 ਗਜ ਦਾ ਪਲਾਟ ਹੈ ਜੀ, ਠੀਕ ਹੈ। ਕਿਸਾਨ ਚੌਕ ਕੋਲ ਅੱਗੇ ਕਲੋਨੀ ਨਵੀਂ ਹੈ, ਉੱਥੇ ਇਹਨੇ 150 ਗਜ ਦਾ ਪਲਾਟ ਲਿਆ। ਵਿਰਾਟ ਗ੍ਰੀਨ ਮੰਨੀ ਤੰਨੀ ਕਲੋਨੀ ਹੈ। ਤੁਸੀਂ ਜਾਂਚ ਕਰੋ ਕਿੰਨੇ ਰੁਪਏ ਦੀ, ਕਿੰਨੇ ਕਰੋੜ ਦੀ ਕੋਠੀ ਹੋਊਗੀ। ਉੱਥੇ 200 ਗਜ ਦੀ ਕੋਠੀ ਹੈ। ਸਕੂਟੀ, ਬੁਲਟ, ਵਰਨਾ ਗੱਡੀ, ਆਡੀ ਗੱਡੀ, ਥਾਰ। ਥਾਰ ਜ਼ਿਮੀਦਾਰ ਬੰਦਾ ਵੀ ਨਹੀਂ ਲੈ ਸਕਦਾਗਾ, ਕਿਸ਼ਤਾਂ ਤੇ ਲੈਂਦਾ ਉਹ ਵੀ ਜਾ ਕੇ।
ਤਨਖਾਹ ਕਿੰਨੀ ਹੋ ਗਈ?
ਇਹਦੀ ਤਨਖਾਹ 70-80 ਹਜ਼ਾਰ ਹੋ ਗਈ, ਬਿਮਾਰ ਰਹਿੰਦੀ ਹੈ।